ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਰਿੰਦਰਪਾਲ ਸਿੰਘ, ਗੁਰੂਕੁਲ ਕੰਪਿਊਟਰ ਸੈਂਟਰ zira ਤੋਂ। ਆ ਹੁਣ ਆਪਣੇ ਕਾਫੀ ਪੋਸਟਾਂ ਆਈਆਂ, ਜਿਹੜੀਆਂ ਕਿ ਬਿਜਲੀ ਬੋਰਡ ਦੀਆਂ ਨਿਕਲੀਆਂ, ਕੁਝ ਪੀਐਸ ਕਲਰਕ ਦੀਆਂ ਪੋਸਟਾਂ ਨਿਕਲੀਆਂ, ਜਿਹਦੇ ਵਿੱਚ ਇੱਕ ਸੌ ਵੀਹ ਘੰਟੇ ਦਾ ਸਰਟੀਫਿਕੇਟ ਮੰਗਿਆ ਗਿਆ ਹੈ। ਮੈਂ ਅੱਜ ਤੁਹਾਨੂੰ ਕਲੀਅਰ ਕਰਦਾ ਵਾਂ ਇੱਕ ਸੌ ਵੀਹ ਘੰਟੇ ਦਾ ਸਰਟੀਫਿਕੇਟ ਕਿਹੜਾ ਹੁੰਦਾ ਹੈ ਤੇ ਬੇਸਿਕ ਦੇ ਵਿੱਚ ਨਾਲ ਅਸੀਂ ਜਿਹੜਾ ਬੇਸਿਕ ਦੇ ਵਿੱਚ ਅਸੀਂ ਕੀ ਕੁਝ ਕਰਵਾ ਰਹੇ ਹਾਂ। ਇਹ ਕਾਫੀ ਕਨਫਿਊਜ਼ਨ ਹੈ ਸਟੂਡੈਂਟਸ ਨੂੰ ਤੇ ਕਾਫੀ ਜ਼ਿਆਦਾ ਸੈਂਟਰ ਵੀ ਕਨਫਿਊਜ਼ਨ ਚ ਪਾ ਰਹੇ ਕਿ ਬੇਸਿਕ ਵਿੱਚ ਕੀ ਕਰਵਾ ਰਹੇ ਹੋ। ਇਹ ਮੇਰੀ ਅੱਜ ਵੀਡੀਓ ਦੇ ਵਿੱਚ ਤੁਸੀਂ ਜੋ ਕੁਝ ਮੈਂ ਲਿਖੂੰਗਾ, ਬਲੈਕ ਬੋਰਡ ਤੇ ਲਿਖਣ ਜਾ ਰਹੇ ਹਾਂ, ਉਹ ਤੁਸੀਂ ਸਾਰਾ ਕੁਝ ਨੋਟ ਕਰ ਲਓ, ਬੇਸਿਕ ਦੇ ਵਿੱਚ ਕੀ ਕੁਝ ਹੁੰਦਾ ਹੈਗਾ ਤੇ ਇੱਕ ਸੌ ਵੀਹ ਘੰਟੇ ਦਾ ਸਰਟੀਫਿਕੇਟ ਕਿਹੜਾ ਹੁੰਦਾ ਹੈਗਾ। ਆਓ ਆਪਾਂ ਸਿੱਧਾ ਚੱਲਦੇ ਹਾਂ ਬਲੈਕ ਬੋਰਡ ਤੇ। ਆਪਣੀ ਗੱਲ ਹੋਈ ਸੀਗੀ ਬੇਸਿਕ ਤੇ ਇੱਕ ਸੌ ਵੀਹ ਘੰਟੇ ਦੇ ਸਰਟੀਫਿਕੇਟ ਦੀ। ਅੱਜ ਤੁਹਾਨੂੰ ਪਹਿਲਾਂ ਬੇਸਿਕ ਦਾ ਕਨਸੈਪਟ ਕਲੀਅਰ ਕਰ ਦਈਏ। ਹਾਂਜੀ ਮੈਡਮ, ਸਭ ਤੋਂ ਪਹਿਲਾਂ ਬੇਸਿਕ ਦੇ ਵਿੱਚ ਅਸੀਂ ਕਰਵਾ ਰਹੇ ਟਾਈਪਿੰਗ ਇੰਗਲਿਸ਼ ਦੀ। ਟਾਈਪਿੰਗ ਇੰਗਲਿਸ਼ ਦੀ ਸਪੀਡ ਘੱਟੋ ਘੱਟ, ਜਦੋਂ ਵੀ ਤੁਸੀਂ ਪੰਜਾਬ ਦਾ ਕੋਈ ਵੀ ਟੈਸਟ ਫਿਲ ਕੀਤਾ, ਜਦੋਂ ਵੀ ਕੋਈ ਪੋਸਟਾਂ ਨਿਕਲਦੀਆਂ, ਉਹਦੇ ਵਿੱਚ ਘੱਟੋ ਘੱਟ ਤੀਹ ਦੀ ਸਪੀਡ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਬਾਨਵੇਂ ਦੀ ਐਕੂਰੇਸੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜਿਹੜੇ ਇਸ ਟਾਈਮ ਸਾਡੇ ਕੋਲ ਸਟੂਡੈਂਟ ਕੰਮ ਕਰ ਰਹੇ ਹੋ, ਉਹ ਚਾਲੀ, ਪੰਤਾਲੀ, ਪੰਜਾਹ, ਮੈਂ ਉਹਦੀ ਵੀਡੀਓ ਵੀ ਪਾਈਆਂ ਸੀਗੀਆਂ। ਸਾਡੇ ਕੋਲੋਂ ਜੇ ਕਿਤੇ ਵੀ ਤੁਸੀਂ ਤੀਹ ਤੋਂ ਉੱਪਰ ਦੀ ਸਪੀਡ ਤਿਆਰੀ ਕਰਕੇ ਜਾਓਗੇ, ਫਿਰ ਹੀ ਉਹ ਟੈਸਟ ਕਲੀਅਰ ਹੋਊਗਾ। Then ਉਸ ਤੋਂ ਬਾਅਦ ਟਾਈਪਿੰਗ ਪੰਜਾਬੀ। ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਵੇ, ਇਸੇ ਕਰਕੇ ਬੇਸਿਕ ਮੈਂ ਜਲਦੀ ਜਲਦੀ ਕੰਪਲੀਟ ਕਰਦਾ। ਸੇਮ ਸਪੀਡ ਚਾਹੀਦੀ ਹੈਗੀ ਹੈ ਟਾਈਪਿੰਗ ਇੰਗਲਿਸ਼ ਤੇ ਟਾਈਪਿੰਗ ਪੰਜਾਬੀ ਦੀ, ਪਰ ਪੰਜਾਬੀ ਦਾ ਜਿਹੜਾ ਫੌਂਟ ਆ, ਉਹ ਚਾਹੀਦਾ ਹੈਗਾ ਆਪਾਂ ਨੂੰ ਰਾਵੀ ਫੌਂਟ। Then ਉਸ ਤੋਂ ਬਾਅਦ ਬੇਸਿਕ ਦੇ ਵਿੱਚ ਸ਼ੁਰੂ ਹੁੰਦਾ ਹੈਗਾ ਐਮ ਐਸ ਵਰਡ, ਜਿਹੜਾ ਕਿ ਵੈਰੀ ਇੰਪੋਰਟੈਂਟ ਹੈ। ਐਮ ਐਸ ਵਰਡ ਇਹ ਘੱਟੋ ਘੱਟ ਜਿਹੜਾ ਵੀ ਸੈਂਟਰ ਹੈ, ਦੋ ਹਜ਼ਾਰ ਸੱਤ ਵਰਜ਼ਨ ਦਾ ਕਰਵਾਵੇ। ਉਸ ਤੋਂ ਬਾਅਦ ਦਸ, ਗਿਆਰਾਂ, ਜਿੰਨੇ ਵੀ ਵਰਜ਼ਨ ਹੈਗੇ, ਸੋਲਾਂ, ਉਹ ਤਾਂ ਚਲੋ ਵਧੀਆ ਗੱਲ ਹੈਗੀ ਹੈ, ਪਰ ਘੱਟੋ ਘੱਟ ਜਿਹੜਾ ਦੋ ਹਜ਼ਾਰ ਸੱਤ ਆਫਿਸ ਤੋਂ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। Then ਉਸ ਤੋਂ ਬਾਅਦ M S Excel, M S PowerPoint, ਜਿਹਦੇ ਵਿੱਚ ਕਿ ਆਪਣੀ ਸਾਰੀ ਪ੍ਰੈਜੈਂਟੇਸ਼ਨਸ ਤਿਆਰ ਹੁੰਦੀ ਹੈ। ਹੁਣ ਮੈਂ ਜਦੋਂ ਵਰਡ ਦੇ ਵਿੱਚ ਕੀ ਤਿਆਰ ਹੁੰਦਾ, ਐਕਸਲ ਦੇ ਵਿੱਚ ਕੀ ਤਿਆਰ ਹੁੰਦਾ, ਪਾਵਰਪੁਆਇੰਟ 'ਚ ਕੀ ਤਿਆਰ ਹੁੰਦਾ, ਉਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਜਿੰਨੇ ਵੀ ਸੈਂਟਰ ਹੈ, ਇੱਥੇ ਤੁਹਾਡਾ ਬੇਸਿਕ ਖਤਮ ਕਰ ਦਿੰਦੇ, ਬਟ ਨਹੀਂ, ਇਸ ਤੋਂ ਬਾਅਦ ਦੀਆਂ ਜਿਹੜੀਆਂ ਚੀਜ਼ਾਂ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਪਹਿਲਾਂ ਤਾਂ ਵਰਡ ਦੇ ਵਿੱਚ ਪ੍ਰਿੰਟ ਕੱਢਣਾ, ਐਕਸਲ ਦੇ ਵਿੱਚ ਪ੍ਰਿੰਟ ਕੱਢਣਾ, ਪ੍ਰਿੰਟਰ ਹੀ ਨਹੀਂ ਲੈਬ ਦੇ ਵਿੱਚ ਹੁੰਦੇਗੇ। ਸਾਡੇ ਕੋਲ ਪ੍ਰਿੰਟਰ ਤੁਹਾਨੂੰ ਮਿਲੇਗਾ ਜੀ, ਪ੍ਰਿੰਟ ਕੱਢਣਾ ਸਿਖਾਵਾਂਗੇ। ਪੋਰਟਰੇਟ ਪ੍ਰਿੰਟਰ ਕੀ ਹੈ, ਪ੍ਰਿੰਟ ਕਿੱਦਾਂ ਕੱਢੀਦਾ, ਲੈਂਡਸਕੇਪ ਪ੍ਰਿੰਟ ਕਿੱਦਾਂ ਕੱਢੀਦਾ, ਇੱਕ ਇੱਕ ਚੀਜ਼ ਸਮਝਾਵਾਂਗੇ। ਪ੍ਰਿੰਟ ਦਾ ਹੀ ਨਹੀਂ ਕਨਸੈਪਟ ਕਲੀਅਰ ਕਰਦੇ, ਬੜੇ ਸਟੂਡੈਂਟ ਪ੍ਰਿੰਟ ਤੇ ਹੀ ਪਜ਼ਲ ਹੋ ਜਾਂਦੇ ਆ। Then ਹੁਣ ਅਸੀਂ ਹੋਰ ਜਿਹੜਾ ਨੈਕਸਟ ਬੇਸਿਕ ਦੇ ਵਿੱਚ ਐਕਸਟਰਾ ਕੀ ਕਰਵਾ ਰਹੇ ਹਾਂ, ਜਿੱਦਾਂ ਕਿ ਪੀਡੀਐਫ ਕਿੱਦਾਂ ਤਿਆਰ ਕਰੀਦੀ ਹੈ, ਮੇਲ, WhatsApp, downloading, installation, down.